ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhhistory ਵਿੱਚ। ਦੋਸਤੋ, ਇਹ ਅਸੀਂ ਚੈਨਲ ਜਿਹੜਾ ਖੋਲ੍ਹਿਆ ਹੈ, ਇਹ ਪੰਜਾਬ ਦੀ ਗੱਲ ਕਰਨ ਵਾਸਤੇ, ਪੰਜਾਬੀਅਤ ਦੀ ਗੱਲ ਕਰਨ ਵਾਸਤੇ ਤੇ ਸਿੱਖੀ ਦੀ ਗੱਲ ਕਰਨ ਵਾਸਤੇ ਖੋਲ੍ਹਿਆ ਹੈ। ਸਾਡਾ ਇੱਕ ਚੈਨਲ ਸ਼ਾਇਦ ਤੁਹਾਨੂੰ ਯਾਦ ਹੋਵੇ, ਇੱਕ Sikhhistory ਨਾਂ ਤੇ ਹੁੰਦਾ ਸੀ, ਕੁਝ ਕਾਰਨਾਂ ਕਰਕੇ ਉਹਨੂੰ ਬੰਦ ਕਰ ਦਿੱਤਾ ਗਿਆ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਜ ਤੋਂ ਬਾਅਦ ਇੱਥੇ ਪੰਜਾਬੀਆਂ ਦੀ ਗੱਲ, ਪੰਜਾਬੀਅਤ ਦੀ ਗੱਲ ਤੇ ਸਿੱਖੀ ਦੀ ਗੱਲ ਕੀਤੀ ਜਾਵੇਗੀ। ਸੋ ਅੱਜ ਦਾ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਆ, ਉਹ ਇਹ ਹੈ ਵੀ ਤੁਸੀਂ ਸਾਰਿਆਂ ਨੇ ਵੇਖਿਆ ਹੈ ਵੀ ਕਿਸਾਨੀ ਅੰਦੋਲਨ ਚੱਲ ਰਿਹਾ। ਸੋ ਕਿਸਾਨੀ ਅੰਦੋਲਨ ਵਿੱਚ ਸਭ ਤੋਂ ਪਹਿਲਾਂ ਅਸੀਂ ਸਲੂਟ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਮੁੰਡਿਆਂ ਨੇ, ਜਿਨ੍ਹਾਂ ਜਿਨ੍ਹਾਂ ਨੌਜਵਾਨਾਂ ਨੇ ਉੱਥੇ ਜਾ ਕੇ ਜਿਹੜੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਕਰਕੇ ਸੱਟਾਂ ਖਾਧੀਆਂ ਸਾਡੇ ਬਜ਼ੁਰਗਾਂ ਨੇ, ਜਿਹੜੇ ਕਿ ਹੁਣ ਵਿਚਾਰੇ ਮੰਜਿਆਂ ਤੇ ਬੈਠਣ ਦੀ ਉਮਰ ਸੀ ਉਹਨਾਂ ਦੀ, ਉਹ ਵੀ ਉੱਥੇ ਜਾ ਕੇ ਡਾਂਗਾ ਚੁੱਕ ਕੇ, ਪੱਥਰ ਚੱਕ ਕੇ ਵਿਚਾਰੇ ਜਿਹੜੇ ਅੱਥਰੂ ਗੈਸ ਦੇ ਗੋਲੇ ਖਾ ਰਹੇ ਨੇ ਤੇ ਫੱਟੜ ਹੋ ਰਹੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਲੱਖੇ ਸਿਧਾਣੇ ਬਾਰੇ। ਹੁਣ ਲੱਖੇ ਸਿਧਾਣੇ ਦੀ ਕੱਲ੍ਹ ਮੈਂ ਇੱਕ ਵੀਡੀਓ ਵੇਖੀ ਸੀ, ਉਹ ਕਹਿੰਦਾ ਵੀ ਨੌਜਵਾਨੋ, ਲੋਕੋ, ਪੰਜਾਬ ਦੇ ਲੋਕੋ, ਹਰਿਆਣੇ ਦੇ ਲੋਕੋ, ਇਹ ਸਾਡੇ ਕੋਲ ਕਹਿੰਦਾ ਵੀ ਆਖਰੀ ਮੌਕਾ ਆ, ਇਹ ਨਸਲਾਂ ਦੀ ਲੜਾਈ ਆ, ਇਹ ਸਾਡੀ ਆਉਣ ਵਾਲੇ ਭਵਿੱਖ ਦੀ ਲੜਾਈ ਹੈ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਯਾਦ ਕਰਨਾ ਬਣਦਾ ਸਾਨੂੰ ਦੀਪ ਸਿੱਧੂ ਨੂੰ। ਦੀਪ ਸਿੱਧੂ ਜਦੋਂ ਪਹਿਲਾ ਕਿਸਾਨੀ ਮੋਰਚਾ ਲੱਗਿਆ ਸੀ, ਉਦੋਂ ਇਹ ਪਿੱਟ ਪਿੱਟ ਕੇ ਮਰ ਗਿਆ, ਰੋ ਰੋ ਕੇ ਮਰ ਗਿਆ ਉਹ ਬੰਦਾ। ਉਹ ਵੀ ਇਹ ਐਮ ਐਸ ਪੀ ਇਕੱਲੇ ਐਮ ਐਸ ਪੀ ਦੀ ਲੜਾਈ ਨਹੀਂ ਹੈਗੀ। ਐਮ ਐਸ ਪੀ ਤਾਂ ਦੋਸਤੋ ਉਹਦੇ ਵਿੱਚ ਇੱਕ ਛੋਟਾ ਜਿਹਾ ਹਿੱਸਾ ਆ, ਇਹ ਸਾਡੀ ਨਸਲਾਂ ਦੀ ਲੜਾਈ ਆ। ਉਹ ਬੰਦਾ ਅਖੀਰ ਤੱਕ ਪਿੱਟ ਪਿੱਟ ਕੇ ਮਰ ਗਿਆ। ਉਹ ਕਹਿੰਦਾ ਵੀ ਓਏ ਏਕਤਾ ਕਰ ਲਓ। ਲੱਖੇ ਸਿਧਾਣੇ ਨੂੰ ਉਹਨੇ ਕਿੰਨੀ ਵਾਰ ਕਿਹਾ, ਕਿੰਨੀ ਵਾਰ ਸੁਨੇਹੇ ਭੇਜੇ ਵੀ ਬੈਠ ਕੇ ਗੱਲਬਾਤ ਕਰ ਲਓ, ਸਾਨੂੰ ਇਕੱਠੇ ਹੋ ਕੇ ਅੱਗੇ ਵਧਣਾ ਚਾਹੀਦਾ। ਪਰ ਇਹ ਉਹੀ ਲੱਖਾ ਹੈ ਜਿਹੜਾ ਉਸ ਵਾਰੀ ਲੱਖੇ ਮਤਲਬ ਦੀਪ ਸਿੱਧੂ ਦੀ ਗੱਲ ਸੁਣ ਕੇ ਰਾਜੀ ਨਹੀਂ ਸੀ। ਸੋ ਉਹੀ ਗੱਲ ਹੋਈ ਕਿੰਨੇ ਸਾਲ ਬਾਅਦ, ਅੱਜ ਲੱਖਾ ਉਹੀ ਕਹਿ ਰਿਹਾ ਜੋ ਕਦੇ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਇਹ ਸਾਡੀ ਨਸਲਾਂ ਦੀ ਲੜਾਈ ਆ, ਇਹ ਆਖਰੀ ਲੜਾਈ ਆ। ਪਰ ਦੋਸਤੋ ਇੱਥੇ ਮੈਨੂੰ ਦੀਪ ਸਿੱਧੂ ਦੀ ਇੱਕ ਗੱਲ ਯਾਦ ਆਉਂਦੀ ਆ ਵੀ ਭੇਡਾਂ ਨੇ ਜਿਹੜੀਆਂ, ਭੇਡਾਂ ਨੂੰ ਮੁੰਨਿਆ ਜਾ ਸਕਦਾ ਹੈ ਪਰ ਸਮਝਾਇਆ ਨਹੀਂ ਜਾ ਸਕਦਾ। ਹੁਣ ਲੱਖਾ ਕਹਿ ਰਿਹਾ ਵੀ ਸਾਡੀ ਨਸਲਾਂ ਦੀ ਲੜਾਈ ਹੈ, ਚਲੋ ਨਸਲਾਂ ਦੀ ਲੜਾਈ ਮੰਨ ਕੇ ਅਸੀਂ ਅੱਗੇ ਵੀ ਆ ਜਾਂਗੇ, ਅਸੀਂ ਮਾਰ ਕੁੱਟ ਵੀ ਖਾ ਲਾਂਗੇ, ਅਸੀਂ ਬੈਰੀਕੇਡ ਵੀ ਭੰਨ ਲਾਂਗੇ, ਤੁਹਾਨੂੰ ਸਟੇਜ ਵੀ ਲੈ ਕੇ ਦੇ ਦਾਂਗੇ, ਪਰ ਕੀ ਇਹ ਸ਼ੋਰਟੀ ਆ ਵੀ ਉਸ ਤੋਂ ਬਾਅਦ ਤੁਸੀਂ ਮਤਲਬ ਜਿਹੜਾ ਹੈਗਾ ਉਹ ਸਰਕਾਰ ਨਾਲ ਅੰਦਰੋਂ ਅੰਦਰੀ ਗਿੱਟਮਿੱਟ ਕਰਕੇ, ਜਿਵੇਂ ਪਹਿਲਾਂ ਕਿਸਾਨੀ ਮੋਰਚੇ 'ਚ ਠਾਲ ਕੇ ਲਿਆਏ ਸਾਰਾ ਕਿਸਾਨੀ ਮੋਰਚਾ ਵੀ ਹੋ ਗਿਆ ਜੀ, ਹੱਲ ਹੋ ਗਿਆ ਜੀ, ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਫੇਰ ਸਾਨੂੰ ਬੈਠਣਾ ਪੈ ਗਿਆ। ਦੀਪ ਸਿੱਧੂ ਵੀ ਇਹੀ ਮਰ ਮਰ ਗਿਆ, ਕਹਿੰਦਾ ਕਹਿੰਦਾ ਵੀ ਉਹ ਤੁਹਾਨੂੰ ਫੇਰ ਆਉਣਾ ਪੈਣਾ ਇੱਥੇ। ਤੇ ਹੁਣ ਤੁਸੀਂ ਦੇਖੋ ਸਰਕਾਰ ਦੀ ਪਾਵਰ ਦੇਖੋ ਤੁਸੀਂ, ਸਰਕਾਰ ਆਪਣੇ ਆਪ ਨੂੰ ਕਿੰਨਾ ਮੋਡੀਫਾਈ ਕਰ ਗਈ ਉਸ ਤੋਂ ਬਾਅਦ, ਪਹਿਲੇ ਕਿਸਾਨੀ ਸੰਘਰਸ਼ ਤੋਂ ਬਾਅਦ ਹੁਣ ਉਹ ਅੱਗੇ ਨਹੀਂ ਵਧਣ ਦੇ ਰਹੇ।
ਇਸ ਕਰਕੇ ਜਿਹੜਾ ਮੌਕਾ ਹੁੰਦਾ ਮਿੱਤਰੋ, ਇੱਕ ਵਾਰੀ ਉਹ ਮਿਲਦਾ ਹੁੰਦਾ ਸਭ ਨੂੰ। ਹੁਣ ਵੀ ਸਭ ਨੂੰ ਮਤਲਬ ਇਕੱਠੇ ਹੋ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਹੁਣ ਤੱਕ ਦਿੱਲੀ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਭਾਈ ਜਾਣਾ ਚਾਹੀਦਾ। ਇਹ ਜਿਹੜੇ ਕਿਸਾਨ ਉੱਥੇ ਡਾਂਗਾ ਖਾ ਰਹੇ ਨੇ, ਮਰ ਰਹੇ ਨੇ ਸਾਡੇ ਨੌਜਵਾਨ, ਇਹ ਵੀ ਤਾਂ ਸਾਡੇ ਲੋਕ ਨੇ। ਹੁਣ ਇੱਕ ਬਹੁਤ ਹੀ ਖੂਬਸੂਰਤ ਗੱਲ ਦੱਸਦਾ ਤੁਹਾਨੂੰ ਮੈਂ ਦੋਸਤੋ ਵੀ ਕਲਾ ਕਿਵੇਂ ਵਰਤਦੀ ਹੈ। ਲੱਖਾ ਕਹਿੰਦਾ ਸੀ ਵੀ ਕਲਾ ਨਹੀਂ ਹੈਗੀ, ਕਲਾ ਵਰਤਦੀ ਨਹੀਂ ਹੁੰਦੀ। ਕੱਲ ਪਰਸੋਂ ਮੈਂ ਇੱਕ ਇੰਟਰਵਿਊ ਲੈ ਰਿਹਾ ਸੀ, ਬੰਦਾ ਕੋਈ ਨਿਊਜ਼ ਚੈਨਲ ਦਾ ਸੀ, ਉਹ ਇੱਕ ਮੁੰਡੇ ਨੂੰ ਆ ਕੇ ਪੁੱਛਦਾ, ਬੰਦੇ ਨੂੰ ਆ ਕੇ ਉਹ ਕਹਿੰਦਾ ਵੀ ਤੁਸੀਂ ਅੱਗੇ ਵੱਧ ਸਕਦੇ ਹੋ, ਵੀ ਸਰਕਾਰ ਨੇ ਇੰਨਾ ਮਤਲਬ ਬੈਰੀਕੇਡਿੰਗ ਕੀਤੀ ਹੋਈ ਆ, ਅਥਰੂ ਗੈਸ ਦੇ ਗੋਲੇ ਛਰਲੇ ਕੀ ਜੋ ਮਰਜ਼ੀ ਉਹਨਾਂ ਦੇ ਹੱਥ 'ਚ ਆ ਰਿਹਾ ਉਹ ਚਲਾ ਰਹੇ ਨੇ। ਉਹ ਕਹਿੰਦਾ ਵੀ ਅਸੀਂ nihungsingh ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਸਿੱਖਾਂ ਦੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਆਓ, ਤੁਹਾਡੇ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਇਹ ਉਹੀ ਲੋਕ ਨੇ, ਉਹੀ ਸਮਾਂ ਪੁਰਾਣਾ ਆ ਗਿਆ ਜਦੋਂ nihungsingh ਨੂੰ ਜਿਹੜੇ ਕਹਿੰਦੇ ਸੀ ਨਸ਼ੇੜੀ ਇੱਥੋਂ ਚਲੇ ਜਾਣ, ਇਹਨਾਂ ਦੀ ਇੱਥੇ ਕੋਈ ਲੋੜ ਨਹੀਂ, ਅੱਜ ਉਹੀ ਹਾਕਾਂ ਮਾਰਦੇ ਫਿਰਦੇ ਨੇ ਨਿਹੰਗ ਸਿੰਘਾਂ ਨੂੰ ਵੀ ਆ ਜਾਓ, ਤੁਹਾਡੇ ਬਿਨਾਂ ਗਤੀ ਨਹੀਂ ਹੈਗੀ। ਇਹਨੂੰ ਕਹਿੰਦੇ ਨੇ ਕਲਾ ਵਰਤਣੀ ਬਾਈ। ਇੱਕੋ ਹਰਿਆਣੇ ਦਾ ਨੌਜਵਾਨ ਹੈ, ਉਹਦਾ ਨਾਂ ਸ਼ਾਇਦ ਨਵਦੀਪ ਜਲਬੇਰਾ ਹੈ। ਪੁਰਾਣੇ ਕਿਸਾਨੀ ਅੰਦੋਲਨ 'ਚ ਜੋ ਉਹਨੇ ਮਰਜ਼ੀ ਕੀਤਾ ਹੋਵੇ, ਪਰ ਐਤਕੀ ਉਹਦੀ ਇੱਕ ਗੱਲ ਨੋਟ ਕੀਤੀ ਆ ਵੀ ਉਹ ਜਿਹੜੀ ਵੀ ਲਾਈਵ ਆਪਣੀ ਕਰਦਾ ਫੇਸਬੁੱਕ ਤੇ, ਜੋ ਵੀ ਗੱਲ ਸੰਗਤਾਂ ਨਾਲ ਕਰਦਾ, ਸਭ ਤੋਂ ਪਹਿਲਾਂ ਫਤਿਹ ਬੁਲਾ ਕੇ ਕਰਦਾ ਤੇ ਉਹ ਬਾਰ-ਬਾਰ ਕਹਿੰਦਾ ਵੀ ਸੱਚੇ ਪਾਤਸ਼ਾਹ ਉਹਨਾਂ ਗੁਰੂਆਂ ਦਾ ਹੱਥ ਸਾਡੇ ਉੱਤੇ ਹੈ। ਇਹਨੂੰ ਕਹਿੰਦੇ ਨੇ ਕਲਾ ਵਰਤਣੀ। ਸੋ ਸਾਡੇ ਨਾਲ ਸ਼ਰੀਕਾ ਨਾ ਰੱਖੋ। ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਦੁਸ਼ਮਣ ਹੈ ਉਹ ਸਾਡਾ ਇੱਕ ਹੈ ਤੇ ਅਸੀਂ ਇੱਕ ਤੋਂ ਬਿਨਾਂ ਉਸ ਦੁਸ਼ਮਣ ਨੂੰ ਜਿੱਤ ਨਹੀਂ ਸਕਦੇ। ਸੋ ਜਿਹੜੀਆਂ ਜਥੇਬੰਦੀਆਂ ਹਲੇ ਤੱਕ ਉੱਥੇ ਨਹੀਂ ਗਈਆਂ, ਜਿਹੜੀਆਂ ਕਹਿੰਦੀਆਂ ਨੇ ਵੀ ਸਾਨੂੰ ਕਾਲ ਨਹੀਂ ਦਿੱਤੀ, ਭਾਈ ਉੱਥੇ ਕਿਹੜਾ ਵਿਆਹ ਧਰਿਆ ਹੋਇਆ ਵੀ ਤੁਹਾਨੂੰ ਕਾਲ ਦਿੰਦੇ ਜਾਂ ਤੁਹਾਨੂੰ ਸੱਦਾ ਦਿੰਦੇ। ਇਹ ਤਾਂ ਇੱਕ ਜੰਗ ਹੈ, ਜੰਗ ਤੇ ਜਿਹੜਾ ਆ ਗਿਆ ਉਹਦੀ ਬੱਲੇ ਬੱਲੇ ਹੋ ਜਾਣੀ ਆ, ਜਿਹੜਾ ਰਹਿ ਗਿਆ ਉਹਨੂੰ ਜਿਹੜਾ ਹੈਗਾ ਉਹ ਲਾਹਨਤਾਂ ਪੈਂਦੀਆਂ ਰਹਿਣੀਆਂ ਨੇ। ਸੋ ਸਾਰੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਜਿਹੜੀਆਂ ਹੁਣ ਵੀ ਘਰਾਂ 'ਚ ਬੈਠੀਆਂ ਨੇ, ਲੋਕ ਘਰਾਂ 'ਚ ਬੈਠੇ ਨੇ, ਵੀ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜੀ ਹੈਗੀ ਜੰਗ ਹੈ ਜਿਹੜੀ ਇਹ ਜਿੱਤਣੀ ਚਾਹੀਦੀ ਹੈ। ਸੋ ਸਾਰਿਆਂ ਨੂੰ ਮਿਲ ਕੇ ਕਿਸਾਨੀ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ ਤੇ ਯਾਦ ਕਰਨਾ ਚਾਹੀਦਾ ਉਹ ਬੰਦੇ ਨੂੰ ਜਿਹੜਾ ਕਿ ਪੰਜ ਛੇ ਸਾਲ ਪਹਿਲਾਂ ਕਹਿ ਗਿਆ ਸੀ ਵੀ ਤੁਹਾਨੂੰ ਇੱਥੇ ਫੇਰ ਆਉਣਾ ਪੈ ਜਾਣਾ, ਤੁਸੀਂ ਨਾ ਉੱਠੋ। ਕੱਲੀ ਐਮ ਐਸ ਪੀ ਦੀ ਲੜਾਈ ਨਹੀਂ, ਇਹ ਸਾਡੀ ਹੋਂਦ ਦੀ ਲੜਾਈ ਹੈ, ਪੰਜਾਬ ਦੀ, ਹਰਿਆਣੇ ਦੀ ਇਹ ਹੋਂਦ ਦੀ ਲੜਾਈ ਹੈ। ਦੋਸਤੋ ਇਹ ਉਹੀ ਚੈਨਲ ਵਾਲੇ ਨੇ, ਇਹ ਉਹੀ ਫੇਸਬੁੱਕ ਪੇਜਾਂ ਵਾਲੇ ਨੇ ਜਿਹੜੇ ਦੀਪ ਨੂੰ ਗੱਦਾਰ ਕਹਿੰਦੇ ਰਹੇ ਤੇ ਅੱਜ ਵਿਊ ਲੈਣ ਦੇ ਮਾਰੇ ਉਹਦੀ ਬਰਸੀ ਤੇ ਜਾ ਕੇ ਉੱਥੇ ਕਹਿੰਦੇ ਵੀ ਅਸੀਂ ਸਾਰਾ ਅਰੇਂਜਮੈਂਟ ਕਰ ਰਹੇ ਹਾਂ। ਤੁਸੀਂ ਵੇਖਿਆ ਹੋਊਗਾ ਬਹੁਤ ਪੇਜਾਂ ਵਾਲੇ ਨੇ ਜਿਹੜੇ ਉਦੋਂ ਦੀਪ ਸਿੱਧੂ ਦੀ ਮਤਲਬ ਮੁਖਾਲਫਤ ਕਰਦੇ ਰਹੇ, ਉਹਨੂੰ ਗੱਦਾਰ ਕਹਿੰਦੇ ਰਹੇ ਸ਼ਰੇਆਮ, ਤੇ ਅੱਜ ਦੀਪ ਸਿੱਧੂ ਦਾ ਨਾਂ ਲੈ ਲੈ ਕੇ ਵਿਊ ਲੈ ਰਹੇ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਇਸ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਇਸ ਤੇ ਹੀ ਹੁਣ ਤੋਂ ਪੰਜਾਬ ਦੀ ਗੱਲ ਸ਼ਰੇਆਮ ਕਰਿਆ ਕਰਾਂਗੇ ਤੇ ਸਾਨੂੰ ਇਹ ਮੰਨ ਲੈਣਾ ਚਾਹੀਦਾ ਵੀ ਸਿੱਖੀ ਤੋਂ ਬਿਨਾਂ ਜਿਹੜੀ ਪੰਜਾਬ ਦੀ ਗੱਲ ਉਹ ਕਦੇ ਵੀ ਨਹੀਂ ਹੋ ਸਕਦੀ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।